ਹਾਂਜੀ ਪ੍ਰਧਾਨ ਜੀ, ਤੁਹਾਡੀ ਅੱਜ ਮੈਨੇਜਮੈਂਟ ਦੇ ਨਾਲ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਤੁਹਾਡੇ ਮਸਲੇ ਕੀ ਸੀ ਤੇ ਉਹਨਾਂ ਵੱਲੋਂ ਕੀ ਜਵਾਬ ਦਿੱਤਾ ਗਿਆ?
ਅੱਜ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਜੋ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਉਸ ਦੇ ਸਿੱਟੇ ਵਜੋਂ ਅੱਜ ਬੋਰਡ ਮੈਨੇਜਮੈਂਟ ਦੇ ਅਧਿਕਾਰੀਆਂ ਦੇ ਨਾਲ ਬੈਠਕ ਹੋਈ ਆ, ਜਿਸ ਦੇ ਵਿੱਚ ਸਾਡੀ ਜਿਹੜੀ ਮੰਗ ਆ, ਜਿਵੇਂ ਕਿ ਬੋਰਡ ਮੈਨੇਜਮੈਂਟ ਇੱਕ 20 ਤਰੀਕ ਨੂੰ ਨਵਾਂ ਟੈਂਡਰ ਲਗਾਉਣ ਜਾ ਰਹੀ ਹੈ, ਉਹਨੂੰ ਲੈ ਕੇ ਅੱਜ ਅਸੀਂ ਬੋਰਡ ਮੈਨੇਜਮੈਂਟ ਦੇ ਨਾਲ ਜਿਹੜੀ ਉਹਨਾਂ ਨੇ ਕਮੇਟੀ ਗਠਿਤ ਕੀਤੀ ਹੋਈ ਹੈ, ਜਿਹੜੀ ਕਿ ਟੈਂਡਰ ਨੂੰ ਬਣਾ ਰਹੀ ਹੈ, ਉਹਦੇ ਨਾਲ ਸਾਡੀ ਜਿਹੜੀ ਹੈ ਮੀਟਿੰਗ ਅੱਜ ਹੋਈ ਹੈ ਤੇ ਅਸੀਂ ਆਪਣੀ ਗੱਲ ਹੈ ਜਿਹੜੀ ਉਹ ਕਮੇਟੀ ਦੇ ਅੱਗੇ ਪੇਸ਼ ਕੀਤੀ ਹੈ ਕਿ ਇਹ ਜਿਹੜਾ ਤੁਸੀਂ ਟੈਂਡਰ ਕਰ ਰਹੇ ਹੋ ਵੀ ਇਹਨੂੰ ਮਤਲਬ ਜਿਹੜਾ ਟੈਂਡਰ ਹੈ, ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ, ਠੇਕੇ ਤੇ ਲੱਗੇ ਹੋਏ ਕੱਚੇ ਮੁਲਾਜ਼ਮ ਆ, ਆਊਟਸੋਰਸਿੰਗ ਤੇ ਭਰਤੀ ਕੀਤੇ ਹੋਏ ਮੁਲਾਜ਼ਮ ਆ, ਅਸੀਂ ਪਹਿਲੀ ਗੱਲ ਤਾਂ ਇਹ ਰੱਖੀ ਹੈ ਵੀ ਜਿੰਨੇ ਵੀ ਇਹ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ। ਜਿਹੜਾ ਆਹ ਟੈਂਡਰ ਤੁਸੀਂ ਲਗਾ ਰਹੇ ਹੋ, ਇਹਨੂੰ ਮਤਲਬ ਫੌਰੀ ਪ੍ਰਸੰਗ ਰੱਦ ਕਰਨਾ ਚਾਹੀਦਾ। ਕਿਉਂ ਰੱਦ ਕਰਨਾ ਚਾਹੀਦਾ, ਇਹ ਤੇ ਵੀ ਅਸੀਂ ਡਿਸਕਸ ਜਿਹੜੀ ਉਹਨਾਂ ਦੇ ਨਾਲ ਕੀਤੀ ਹੈਗੀ ਆ, ਕਿਉਂਕਿ ਜਿਹੜਾ ਇਹ ਤੁਸੀਂ ਟੈਂਡਰ ਕਰਦੇ ਹੋ, ਅਸੀਂ ਬੋਰਡ ਮੈਨੇਜਮੈਂਟ ਨੂੰ ਕਿਹਾ ਵੀ ਜਿੰਨੇ ਵੀ ਤੁਸੀਂ ਆਹ ਗੱਲਾਂ ਇਹਦੇ ਵਿੱਚ ਪਾਈਆਂ ਹੋਈਆਂ, ਜਿੰਨੀਆਂ ਵੀ ਤੁਸੀਂ ਕੰਡੀਸ਼ਨਾਂ ਪਾਈਆਂ ਹੋਈਆਂ, ਕੀ ਇਹ ਇੰਪਲੀਮੈਂਟ ਹੋ ਪਾਉਂਦੀਆਂ? ਜਿਵੇਂ ਲੇਬਰ ਕਾਨੂੰਨਾਂ ਦੇ ਆਧਾਰ ਤੇ ਜਿਹੜੀਆਂ ਸਹੂਲਤਾਂ ਵਰਕਰ ਨੂੰ ਪ੍ਰੋਵਾਈਡ ਹੋਣੀਆਂ ਚਾਹੀਦੀਆਂ, ਕੀ ਉਹ ਮੁਲਾਜ਼ਮਾਂ ਤੇ ਇੰਪਲੀਮੈਂਟ ਹੋ ਪਾਉਂਦੀਆਂ? ਨਹੀਂ ਹੋ ਪਾਉਂਦੀਆਂ। ਸਾਰੀ ਗੱਲ ਨੂੰ ਉਹ ਮੰਨੇ ਆ ਵੀ ਆਹ ਜਿਹੜੀਆਂ ਚੀਜ਼ਾਂ ਇਹ ਮਤਲਬ ਠੀਕ ਹੈ, ਇੱਥੇ ਘਾਟ ਹੈਗੀ ਹੈ, ਇਹ ਨਹੀਂ ਹੋ ਪਾਈਆਂ। ਫਿਰ ਅਸੀਂ ਇਹ ਗੱਲ ਕਹੀਏ ਵੀ ਫੇਰ ਇਹਦਾ ਮਤਲਬ ਤੁਸੀਂ ਫੇਰ ਸਾਨੂੰ ਉਸੇ ਚੱਕੀ ਦੇ ਵਿੱਚ ਪੀਸਣਾ ਚਾਹੁੰਦੇ ਹੋ ਜਿਹੜੀ ਚੱਕੀ ਦੇ ਵਿੱਚ ਅਸੀਂ ਪਹਿਲਾਂ ਪੀਸ ਰਹੇ ਹਾਂ। ਇਸ ਕਰਕੇ ਇਹ ਗੱਲ ਦਾ ਅਸੀਂ ਉਹਨਾਂ ਨੂੰ ਕੋਰਾ ਇਹ ਜਵਾਬ ਦਿੱਤਾ ਵੀ ਇਹ ਟੈਂਡਰ ਨਹੀਂ ਹੋਣੇ ਚਾਹੀਦੇ। ਇਹ ਟੈਂਡਰ ਦੀ ਬਜਾਏ ਜਿਹੜਾ ਤੁਸੀਂ ਆਹ ਕਮਿਸ਼ਨ ਠੇਕੇਦਾਰ ਨੂੰ ਦੇ ਰਹੇ ਹੋ ਜਾਂ ਜਿੰਨਾ ਵੀ ਤੁਸੀਂ 43,737 ਰੁਪਏ ਪੁਆਇੰਟ 50 ਪੈਸੇ ਤੁਸੀਂ ਦੇ ਰਹੇ ਹੋ ਜਾਂ ਹੋਰ ਵੀ ਮਤਲਬ ਤਰ੍ਹਾਂ ਤਰ੍ਹਾਂ ਦਾ ਹੈਗਾ ਵਹੀਕਲ ਅਲਾਊਂਸ, ਜਿਹੜੇ CHW ਦਾ ਵਾਧੂ ਦਾ ਪੈਸਾ ਜਾ ਰਿਹਾ ਲੱਖਾਂ ਦੀ ਦੇ ਵਿੱਚ, ਵੀ ਇਹ ਮਤਲਬ ਜਿਹੜਾ ਪੈਸਾ ਵਾਧੂ ਦਾ ਜਾ ਰਿਹਾ, ਇਹ ਮਤਲਬ ਰੱਦ ਹੋਣਾ ਚਾਹੀਦਾ ਤੇ ਇਹਦੀ ਥਾਂ ਤੇ ਜਿਹੜੇ ਮਤਲਬ ਆਹ ਟੈਂਡਰਾਂ ਨੂੰ ਰੱਦ ਕਰਕੇ ਜਿੰਨੇ ਵੀ ਆਊਟਸੋਰਸਿੰਗ ਤੇ ਭਰਤੀ ਕੀਤੇ ਹੋਏ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕਰਨਾ ਚਾਹੀਦਾ। ਤੇ ਇਸ ਦੇ ਨਾਲ ਹੀ ਜਿੰਨਾ ਕਿ ਇਹ ਵੀ ਹੈ ਵਿੱਚ ਵੀ ਜਿਹੜਾ 1948 ਐਕਟ ਮੁਤਾਬਕ, ਕਾਨੂੰਨ ਮੁਤਾਬਕ ਜੋ ਘੱਟੋ ਘੱਟ ਗੁਜ਼ਾਰੇ ਯੋਗ ਤਨਖਾਹ ਚਾਹੀਦੀ ਆ, ਉਹ ਵੀ ਮਤਲਬ ਮਿਲਣੀ ਚਾਹੀਦੀ ਹੈ। ਤੇ ਜਿਹੜੇ ਹਾਦਸੇ ਹੋ ਗਏ ਉਹਨਾਂ ਦੇ ਵਾਰਸਾਂ ਨੂੰ ਨੌਕਰੀ ਦੀ ਗਾਰੰਟੀ, ਪੈਨਸ਼ਨ ਦੀ ਗਾਰੰਟੀ, ਮੁਆਵਜ਼ੇ ਦੀ ਗਾਰੰਟੀ, ਮਤਲਬ ਇਹ ਸਾਰੀਆਂ ਚੀਜ਼ਾਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ। ਮਤਲਬ ਇਹਨਾਂ ਤੇ ਅਸੀਂ ਸਾਰੀ ਜਿਹੜੀ ਆ ਉਹ ਡਿਸਕਸ ਕੀਤੀ ਹੈਗੀ ਹੈ ਤੇ ਆਪਣੀ ਗੱਲ ਦੱਸੀ ਹੈ ਵੀ ਇਹ ਟੈਂਡਰ ਨਹੀਂ ਹੋਣੇ ਚਾਹੀਦੇ, ਇਹਨਾਂ ਦੇ ਮਤਲਬ ਨੁਕਸਾਨ ਨੇ ਤੇ ਸਿੱਧਾ ਡਿਪਾਰਟਮੈਂਟ ਦੇ ਵਿੱਚ ਜਿਹੜਾ ਕਿ ਉਹ ਭਰਤੀ ਕਰਨਾ ਚਾਹੀਦਾ। ਆਪਣੀ ਜਿਹੜੀਆਂ ਕੰਡੀਸ਼ਨਾਂ ਉਹਨਾਂ ਨੇ ਲਾਈਆਂ, ਜਿਵੇਂ ਪੈਨਲਟੀ ਵਾਲੀ ਜਾਂ ਹੋਰ ਕੰਡੀਸ਼ਨਾਂ ਲਾਈਆਂ, ਇਹਨਾਂ ਨੂੰ ਫੌਰੀ ਪ੍ਰਸੰਗ ਰੱਦ ਕਰਨਾ ਚਾਹੀਦਾ। ਇਹ ਅਸੀਂ ਅੱਜ ਮਤਲਬ ਗੱਲਬਾਤ ਕੀਤੀ ਹੈ ਤੇ ਇਸ ਦੇ ਨਾਲ ਹੀ ਸਾਡਾ ਜਿਹੜਾ ਕਿ 16 ਤਰੀਕ ਨੂੰ ਦੁਬਾਰਾ ਪੰਜਾਬ ਸਰਕਾਰ ਦੇ ਜਿਹੜੇ ਵਿੱਤ ਮੰਤਰੀ ਅਤੇ ਬਿਜਲੀ ਮੰਤਰੀ ਹੈ ਜਾਂ ਸਾਡੇ ਅਧਿਕਾਰੀ ਆ, ਬੋਰਡ ਮੈਨੇਜਮੈਂਟ ਦੇ ਪਾਵਰ ਸੈਕਟਰੀ ਜੀ ਨੇ ਜਾਂ ਸਾਡੇ ਜਿੰਨੇ ਵੀ ਹੈਗੇ ਆ, ਉਹਨਾਂ ਨਾਲ ਸਾਡੀ ਦੁਬਾਰਾ ਜਿਹੜੀ ਹੈ ਬੈਠਕ ਉਹ 16 ਤਰੀਕ ਨੂੰ ਹੋਊਗੀ। ਉੱਥੇ ਵੀ ਅਸੀਂ ਆਪਣੇ ਜਿਹੜੇ ਤੱਥ ਆ ਉਹ ਬੋਰਡ ਮੈਨੇਜਮੈਂਟ ਅੱਗੇ ਜਿਹੜੇ ਆ ਉਹ ਪੇਸ਼ ਕਰਾਂਗੇ ਤੇ ਇਸ ਗੱਲ ਦੀ ਮੰਗ ਕਰਾਂਗੇ, ਜਿੰਨੇ ਵੀ ਆਊਟਸੋਰਸਿੰਗ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰੋ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਨਿਸ਼ਚਿਤ ਕਰੋ ਤੇ ਜਿੰਨੇ ਵੀ ਹਾਦਸੇ ਹੋ ਗਏ ਉਹਨਾਂ ਦੇ ਵਾਰਸਾਂ ਨੂੰ ਮੁਆਵਜ਼ਾ ਤੇ ਨੌਕਰੀ ਤੇ ਪੈਨਸ਼ਨ ਦੀ ਜਿਹੜੀ ਗਰੰਟੀ ਆ ਉਹ ਬੋਰਡ ਮੈਨੇਜਮੈਂਟ ਕਰੇ। ਤੇ ਇਸ ਦੇ ਨਾਲ ਹੀ ਜਿਹੜੀਆਂ ਹੋਰ ਵੀ ਸਾਡੀਆਂ ਤਮਾਮ ਮੰਗ ਪੱਤਰ ਵਿੱਚ ਦਰਜ ਮੰਗਾਂ ਉਹਨਾਂ ਤੇ ਡਿਸਕਸ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਆ। ਇਸ ਦੇ ਨਾਲ ਹੀ ਅਸੀਂ ਇਹ ਫੈਸਲਾ ਕੀਤਾ ਵੀ ਜੇਕਰ ਪੰਜਾਬ ਦੀ ਸਰਕਾਰ 16 ਤਰੀਕ ਨੂੰ ਸਾਡਾ ਫੈਸਲਾ ਨਹੀਂ ਲੈਂਦੀ, 16 ਤਰੀਕ ਦੀ ਮੀਟਿੰਗ ਦੇ ਵਿੱਚ ਜਿਹੜੀਆਂ ਮੰਨੀਆਂ ਮੰਗਾਂ ਹੈ, ਜਿਵੇਂ ਪਿਛਲੇ ਸਮੇਂ ਦੇ ਵਿੱਚ ਕੁਝ ਗੱਲਾਂ ਨੂੰ ਬੋਰਡ ਮੈਨੇਜਮੈਂਟ ਨੇ ਪ੍ਰਵਾਨ ਵੀ ਕੀਤਾ ਹੈਗਾ, ਜਿਵੇਂ ਕਿ ਤਨਖਾਹ ਵਧਾਉਣ ਦੀ ਗੱਲ ਹੋਵੇ, ਮੁਆਵਜ਼ੇ ਦੇ ਵਧਾਉਣ ਦੀ ਗੱਲ ਤੇ ਦੂਜਾ ਜਿਹੜਾ ਨੌਕਰੀ ਦੇਣ ਦੀ ਗੱਲ, ਕਈ ਗੱਲਾਂ ਨੂੰ ਉਹਨਾਂ ਨੇ ਪ੍ਰਵਾਨ ਕੀਤਾ। ਜੇ ਉਹ ਉਹਨਾਂ ਗੱਲਾਂ ਨੂੰ ਇੰਪਲੀਮੈਂਟ ਨਹੀਂ ਕਰਦੇ ਤਾਂ ਸਾਡਾ ਪ੍ਰੋਗਰਾਮ 17 ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਚੰਡੀਗੜ੍ਹ ਮੋਹਾਲੀ ਦੀ ਧਰਤੀ ਤੇ ਦਿੱਤਾ ਜਾਊਗਾ। ਇਸ ਲਈ ਮੈਂ ਪੰਜਾਬ ਦੇ ਜਿੰਨੇ ਵੀ ਆਊਟਸੋਰਸਿੰਗ CHB W CHH ਮੁਲਾਜ਼ਮ ਸਾਡੇ ਸਾਥੀ ਹੈਗੇ ਆ, ਉਹਨਾਂ ਨੂੰ ਮੈਂ ਪੁਰਜ਼ੋਰ ਅਪੀਲ ਕਰਾਂਗਾ ਕਿ 17 ਤਰੀਕ ਦੀ ਪੂਰੀ ਜ਼ੋਰ ਸ਼ੋਰ ਨਾਲ ਤਿਆਰੀ ਕਰਨ, 17 ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਮੋਹਾਲੀ ਦੀ ਧਰਤੀ ਤੇ ਪੁੱਜਣ, ਤਾਂ ਜੋ ਜਿਹੜੀਆਂ ਆਪਣੀਆਂ ਮੰਗਾਂ ਉਹਨਾਂ ਨੂੰ ਆਪਾਂ ਪ੍ਰਵਾਨ ਕਰਵਾ ਸਕੀਏ। 16 ਨੂੰ ਜੇਕਰ ਸਰਕਾਰ ਸਾਡੀਆਂ ਗੱਲਾਂ ਪ੍ਰਵਾਨ ਨਹੀਂ ਕਰਦੀ ਤਾਂ ਸਾਡੀ ਫਿਰ ਮਜਬੂਰੀ ਹੋਏਗੀ ਕਿ ਅਸੀਂ 17 ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਲਗਾਤਾਰ ਧਰਨਾ ਦੇਣ ਲਈ ਅਸੀਂ ਤਿਆਰ ਹੋਵਾਂਗੇ। ਇਸ ਦੇ ਲਈ ਮੈਂ ਸਾਰੇ ਹੀ ਜਿੰਨੇ ਵੀ ਸਾਡੇ ਸਾਥੀ ਹੈਗੇ ਉਹਨਾਂ ਨੂੰ ਮੈਂ ਪੁਰਜ਼ੋਰ ਅਪੀਲ ਕਰਾਂਗਾ ਕਿ ਉਹ ਸਾਡੇ ਸਾਥੀ ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨ ਕਿ ਜਿਹੜਾ ਰਾਸ਼ਨ ਪਾਣੀ ਦਾ ਪ੍ਰਬੰਧ ਆ ਉਹ ਸਾਰੇ ਸਾਥੀ ਜ਼ਰੂਰ ਨਾਲ ਕਰਕੇ ਲੈ ਕੇ ਆਉਣ ਤੇ ਆਪਣੇ ਜਿਹੜੇ ਸਾਧਨ ਆ ਉਹ ਮਤਲਬ ਲਗਾਤਾਰਤਾ ਵਾਲੇ ਰੂਪ ਦੇ ਵਿੱਚ ਲੈ ਕੇ ਆਉਣ। ਇਹ ਨਾ ਹੋਵੇ ਜੀ ਸਾਡਾ ਸਾਧਨ ਆ, ਸਾਡੀ ਬੱਸ ਕਰਾਈ ਹੋਈ ਜੀ 20,000 ਦੇ ਵਿੱਚ, 40,000 ਦੇ ਵਿੱਚ, ਉਹ ਮਤਲਬ ਆਪਦਾ ਸਾਰੇ ਸਾਥੀ ਆਪਦਾ ਧਿਆਨ ਦੇ ਨਾਲ ਮਤਲਬ ਲਗਾਤਾਰਤਾ ਬਣਾ ਕੇ ਆਉਣ ਵੀ ਇਹ ਜਿਹੜਾ ਧਰਨਾ ਪ੍ਰਦਰਸ਼ਨ ਆ ਇਹ ਲਗਾਤਾਰ ਦਿੱਤਾ ਜਾਊਗਾ। ਜਦੋਂ ਤੱਕ ਸਾਡੀਆਂ ਮੰਗਾਂ ਦਾ ਸਰਕੂਲਰ ਨਹੀਂ ਜਾਰੀ ਹੁੰਦਾ ਉਦੋਂ ਤੱਕ ਇਹ ਰੋਸ ਪ੍ਰਦਰਸ਼ਨ ਧਰਨਾ ਜਾਰੀ ਰਹੂਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਪੂਰੀ ਤਿਆਰੀ ਖਿੱਚ ਕੇ ਆਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।